ਭਗਤ ਬਰਬਾਸ ਜੀ ਮਹਾਰਾਜ ਉਸ ਦੌਰ ਦੇ ਵਿੱਚ ਬਨਾਰਸ ਦੇ ਵਿੱਚ ਪੈਦਾ ਹੋਏ ਨੇ ਜਦ ਕੇ ਭਗਤੀ ਭਾਵ ਦੇ ਸੰਗੀਤ ਨਾਲ ਭਾਰਤ ਦਾ ਕੋਣਾ ਕੋਣਾ ਸਰਸ਼ਾਰ ਹੋਇਆ ਹੋਇਆ ਸੀ ਹਰ ਪਾਸੇ ਭਗਤੀ ਲਹਿਰ ਹਰ ਪਾਸੇ ਭਗਤ ਭਾਵਨਾ ਦੇ ਵਿੱਚ ਡੁੱਬੇ ਹੋਏ ਮਹਾਪੁਰਸ਼ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਾਕ ਹੈ ਵੈਸੇ ਤਾਂ ਹਰ ਯੁਗ ਯੁਗ ਭਗਤ ਉਪਾਇਆ ਪੈਜ ਰਖਦਾ ਆਇਆ RAM ਰਾਜੇ ਹਰ ਯੁਗ ਵਿੱਚ ਹਰ ਸਮੇਂ ਵਿੱਚ ਭਗਤ ਹੁੰਦੇ ਰਹੇ ਨੇ ਸੰਤ ਹੁੰਦੇ ਰਹੇ ਨੇ ਲੇਕਿਨ ਭਾਰਤ ਦਾ ਮੱਧ ਕਾਲ ਭਗਤੀ ਕਾਲ ਮੰਨਿਆ ਗਿਆ ਜਿਸ ਦੇ ਚੌਂ ਦਿਸ਼ਾਂ ਦੇ ਵਿੱਚ ਭਗਤ ਹੀ ਭਗਤ ਪੈਦਾ ਹੋਏ ਉਸੇ भक्ति काल ਦੇਚ ਸੂਹੀ ਫਤੀਰਾ ਨੇ ਵੀ ਆਪਣੇ ਅਮਰ ਸੰਗੀਤ ਦੇ ਰਾਹੀਂ ਇਸ ਦੇਸ਼ ਨੂੰ ਅਧਿਆਤਮਕ ਤੌਰ ਤੇ ਸਰਸਬਜ਼ ਕੀਤਾ ਔਰ ਮਾਨਸਿਕ ਤੌਰ ਤੇ ਉੱਚਾ ਕੀਤਾ ਜੀਵਨ ਦੀ ਜਾਂਚ ਦਸੀ ਰਵदास ਜੀ ਮਹਾਰਾਜ ਉਹਨਾਂ ਹੀ ਸਿਰਮੌਰ ਭਗਤਾਂ ਦੇ ਚੋਂ ਇੱਕ ਮਹਾਨ ਭਗਤ ਨੇ ਪੇਛੇ ਦੇ ਚਮਾਰ ਪਰ ਚਮੜੇ ਤੋਂ ਉੱਚੇ ਜੀਣ ਵਾਲੇ ਪੇਸ਼ੇ ਤੋਂ ਮੋਚੀ ਚਮੜੇ ਦਾ ਕੰਮ ਕਰਨ ਵਾਲੇ ਪਰ ਸਰੀਰ ਦੇ ਚਮੜੇ ਤੋਂ ਉੱਚੇ ਹੋ ਕੇ ਉਹਨਾਂ ਨੇ ਸਾਰੀ ਜ਼ਿੰਦਗੀ ਬਤੀਤ ਕੀਤੀ ਸਰੀਰ ਦੇ ਤਲ ਦੇ ਉੱਤੇ ਜੋ ਜੀ ਰਿਹਾ ਹੈ ਚਮੜੀ ਦੇ ਤਲ ਦੇ ਉੱਤੇ ਜੋ ਜੀ ਰਿਹਾ ਹੈ ਇੰਦਰੀਆਂ ਦੇ ਤਲ ਦੇ ਉੱਤੇ ਜੋ ਜੀ ਰਿਹਾ ਹੈ ਵਾਸਤਵਿਕ ਚਮਾਰ ਤੇ ਉਹੀ ਹੈ ਕਿਉਂਕਿ ਉਹ ਵੇਖਦਾ ਹੈ ਚਮੜੇ ਨੂੰ ਚਮੜੇ ਨੂੰ ਹੀ ਸਵਾਰਨਾ ਜ਼ਿੰਦਗੀ ਦਾ ਮਨੋਰਥ ਹੈ ਚਮੜੇ ਖਲੜੀ ਦਾ ਹੀ ਰਸ ਮਾਣਨਾ ਜੀਵਨ ਦਾ ਲਕਸ਼ ਹੈ ਐਸੇ ਪੁਰਸ਼ਾਂ ਨੂੰ ਚਮਾਰ ਆਖਿਆ ਜਾ ਸਕਦਾ ਹੈ ਚਮੜੇ ਦਾ ਕੰਮ ਕਰਦੇ ਆ ਹਾਂ ਸੁਰਤ ਚਮੜੇ ਤੋਂ ਉੱਚੀ ਰੱਖਣੀ ਇਹ ਕੋਈ ਭਗਤ ਰਵਦਾਸ ਜੀ ਮਹਾਰਾਜ ਤੋਂ ਸਿੱਖੇ ਉਹਨਾਂ ਦਾ ਕਾਲ ਐਸਾ ਸੀ ਕਿ ਚਾਰੋਂ ਪਾਸੇ ਰਵਰਾਸ ਨੇ ਆਪਣੀ ਭਗਤੀ ਸੰਗੀਤ ਨਾਲ ਪ੍ਰਭਾਵਿਤ ਕੀਤਾ ਹੈਰਾਨਗੀ ਦੀ ਗੱਲ ਹੈ ਦੇ ਅਨਪੜ੍ਹ ਜਦ ਵਿਦ੍ਰਿਕ ਮੰਦਰਾਂ ਦੇ ਦਰਵਾਜ਼ੇ ਵੀ ਆਪ ਲਈ ਬੰਦ ਨੇ ਧਾਰਮਿਕ ਮੰਦਰਾਂ ਦੇ ਦੁਆਰ ਤੇ ਬੰਦ ਹੀ ਸਨ ਲੇਕਿਨ ਐਸੀ ਅਗੰਮੀ ਵਿਦਿਆ ਆਪ ਦੇ ਅੰਦਰੋਂ ਫੁੱਟੇ ਐਸਾ ਅਗੰਮੀ ਸੰਗੀਤ ਆਪ ਦੀ ਚੇਤਨਾ ਦੇ ਚੋਂ ਪਰਫੁੱਲਤ ਹੋਇਆ ਦਰਸਲ ਇਹ ਹਕੀਕਤ ਹੈ ਕਿ ਪ੍ਰਮਾਤਮਾ ਜਦ ਵੀ ਕਿਸੇ ਦੇ ਅੰਦਰੋਂ ਪ੍ਰਗਟ ਹੁੰਦਾ ਹੈ ਬਸੋ ਗੀਤ ਰਾਹੀਂ ਸੰਗੀਤ ਰਾਹੀਂ ਸੰਗੀਤ ਔਰ ਗੀਤ ਪਰਮਾਤਮਾ ਦੇ ਬਹੁਤ ਨਿਕਟ ਹੈ ਬਹੁਤ ਨਿਕਟ ਹੈ ਸੰਗੀਤ ਇੱਕ ਕਲਾ ਹੈ ਗੀਤ ਇੱਕ ਕਲਾ ਹੈ ਤੇ ਪਰਮਾਤਮਾ ਸਵੈਮ ਵੀ ਇੱਕ ਕਲਾਕਾਰ ਹੈ ਐਸਾ ਮਹਾਨ ਕਲਾਕਾਰ ਜਿਸ ਦੀ ਕਲਾ ਚਾਰੋਂ ਪਾਸੇ ਸਾਨੂੰ ਦੇਖਣ ਨੂੰ ਮਿਲਦੀ ਹੈ ਇੱਕ ਨਿਕ ਕਾ ਜਿਆ ਬੀਜ ਧਰਤੀ ਵਿੱਚ ਬੋ ਕੇ ਜਦੋਂ ਅੰਮ੍ਰਿਤ ਹੁੰਦਾ ਹੈ ਕੋਮਲ ਰੂਪ ਉਸ ਦਾ ਧਰਤੀ ਤੋਂ ਬਾਹਰ ਨਿਕਲਦਾ ਹੈ ਸਹਜੇ ਸਹਜੇ ਵਿਕਸਤ ਹੁੰਦਾ ਹੈ ਸ਼ਾਖਾਾਂ ਪੱਤੇ ਫਿਰ ਉਸ ਦੇ ਚੋਂ ਜਦ ਫੁੱਲ ਖਿੜਦੇ ਨੇ ਫਲ ਲੱਗਦੇ ਨੇ ਇੱਕ ਐਸੀ ਮਹਾਨ ਕਲਾ ਹੈ ਕਿ ਉਸ ਅਦੁੱਤੀ ਕਲਾਕਾਰ ਨੂੰ ਦਾਦ ਦਿੱਤੇ ਬਿਨਾ ਰਹਿ ਨਹੀਂ ਸਕਦਾ ਮਨੁੱਖ ਅਧਿਆਤਮਵਾਦੀ ਉਸ ਦੀ ਕਲਾ ਚਾਰੋਂ ਪਾਸੇ ਫੈਲੀ ਹੋਈ ਹੈ ਸਾਗਰ ਦੇ ਚੋਂ ਬਾਹਰ ਉੱਠਦੀ ਹੈ ਉਮੜੂ ਮੁੜਕੇ ਉਹ ਚਾਰੋਂ ਪਾਸੇ ਬਰਸਦੀ ਹੈ ਇੱਕ ਮਹਾਨ ਕਲਾ ਹੈ ਪਹਾੜਾਂ ਦੇ ਵਿੱਚ ਝਰਨਿਆਂ ਦੀ ਰਫ਼ਤਾਰ ਔਰ ਇਹ ਗੁੰਜਾਰ ਚਾਰੋਂ ਪਾਸੇ ਦਾ ਇਹ ਵਾਤਾਵਰਣ ਦਰਸ ਉਸ ਮਹਾਨ ਕਲਾਕਾਰ ਦੀ ਕਲਾ ਦੀ ਹੀ ਪ੍ਰਦਰਸ਼ਨੀ ਹੈ ਕਦੀ ਕਦੀ ਸੰਗੀਤਕਾਰ ਚਿੱਤਰਕਾਰ ਮੂਰਤੀਕਾਰ ਔਰ ਲੇਖਕ ਲੋਗ ਆਪਣੀ ਕਲਾ ਦੀ ਖਾਸ ਰੂਪ ਵਿੱਚ ਪ੍ਰਦਰਸ਼ਨੀ ਕਰਾਇਆ ਕਰਦੇ ਨੇ ਪਰ ਉਸ ਮਹਾਨ ਕਲਾਕਾਰ ਦੀ ਪ੍ਰਦਰਸ਼ਨੀ ਕਲਾ ਦੀ ਹਰ ਵਕਤ ਹੋ ਰਹੀ ਹੈ ਹਰ ਥਾਂ ਤੇ ਹੋ ਰਹੀ ਹੈ ਜਿਸ ਪਾਸੇ ਵੀ ਨਿਗਾਹ ਮਾਰੀਏ ਕਲਾ ਹੀ ਕਲਾ ਹੈ ਚਾਹ ਆਸਮਾਨ ਤੇ ਝਾਤ ਮਾਰੀਏ ਚਾਹ ਸਾਗਰ ਤੇ ਨਿਗਾਹ ਮਾਰੀਏ ਚਾਹ ਪਹਾੜਾਂ ਦੀਆਂ ਚੋਟੀਆਂ ਨੂੰ ਵੇਖੀਏ ਤੇ ਚਾਹੇ ਧਰਤੀ ਤੇ ਨਿਗਾਹ ਮਾਰੀਏ ਚਾਹੇ ਪਸ਼ੂਆਂ ਨੂੰ ਵੇਖੀਏ ਪੰਛੀਆਂ ਨੂੰ ਵੇਖੀਏ ਬਨਸਪਤੀ ਨੂੰ ਵੇਖੀਏ ਹਰ ਥਾਂ ਤੇ ਕੁਝ ਦੇ ਕਲਾ ਖੁਜਾਗਰ ਹੋ ਰਹੀ ਹੈ ਪ੍ਰਗਟ ਹੋ ਰਹੀ ਹੈ ਔਰ ਉਹ ਐਸਾ ਕਲਾਕਾਰ ਹੈ ਕਿ ਹਰ ਕਲਾ ਵਿੱਚ ਉਹ નિਪੁੰਨ ਹੈ ਜਿਸ ਨੂੰ ਗੁਰਬਾਣੀ ਕਹਿੰਦੀ ਹੈ ਤੂੰ ਸਰਬ ਕਲਾ ਕਾ ਗਿਆਤਾ ਤੂੰ ਹਰ ਤਰ੍ਹਾਂ ਦੇ ਕਲਾ ਦਾ ਗਿਆਨੀ ਹੈ ਤੋ ਪ੍ਰਭੂ ਜਦ ਵੀ ਕਿਸੇ ਦੇ ਅੰਦਰ ਪ੍ਰਗਟ ਹੁੰਦਾ ਹੈ ਕਲਾ ਦੇ ਰੂਪ ਹੀ ਹੁੰਦਾ ਹੈ ਭਗਤ ਰਵਦਾਸ ਜੋ ਪੇਸ਼ੇ ਦੇ ਚੋਂ ਚਮਾਰ ਨੇ ਜੁੱਤੀਆਂ ਗੰਡਣਾ ਨਵੀਆਂ ਜੁੱਤੀਆਂ ਬਣਾਣਾ ਚਮੜੇ ਨੂੰ ਰੰਗਣਾ ਔਰ ਮੋਏ ਹੋ ਢੋਹਰਾਂ ਦੀ ਖਲ ਲਾਣੀ ਇਹ ਤੇ ਆਪ ਦਾ ਧੰਦਾ ਹੈ ਪਰ ਬੈਠੇ ਆ ਬੈਠੇ ਆ ਜਦ ਵੀ ਆਪ ਦੇ ਅੰਦਰੋਂ ਪ੍ਰਭੂ ਪ੍ਰਗਟ ਆਉਂਦਾ ਹੈ ਗੀਤ ਦੇ ਰਾਹੀਂ ਸੰਗੀਤ ਦੇ ਰਾਹੀਂ ਰਵਰਾਸ ਨੇ ਅਨੇਕਾਂ ਰਾਗਾਂ ਵਿੱਚ ਸ਼ਬਦ ਆਪਣਾ ਮధుਰ ਕਲਾਮ ਉਚਾਰਨ ਕੀਤਾ ਹੈ ਔਰ ਸੁਣਾ ਸੁਣਾ ਕੇ ਤਪਦੇ ਹਿਰਦੇ ਸ਼ਾਂਤ ਕੀਤੇ ਆਪਦੇ ਤੇ ਇੱਕ ਪ੍ਰਸ਼ਨ ਹੋਇਆ ਜਦ ਆਪ ਭਾਰਤ ਦੀ ਯਾਤਰਾ ਤੇ ਸਨ ਕਹਾਂ ਦੇ ਵਾਸੀ ਕਿੱਥੋਂ ਦੇ ਵਾਸੀ ਹੋ ਕਿੱਥੋਂ ਦੇ ਰਹਿਣ ਵਾਲੇ ਰਵਦਾਸ ਦਾ ਇਹ ਜਵਾਬ ਬੜਾ ਆਲਮਾਨਾ ਹੈ ਫਲਸਫਾਨਾ ਹੈ ਇਹਨੂੰ ਵੇਖ ਕੇ ਅੰਦਾਜ਼ਾ ਲਾਣਾ ਪੈਂਦਾ ਹੈ ਨਹੀਂ یہ تو رب ہی بول دے اندروں پرماتما بول دے ایک چمار دے بول نہیں ہو سکتے حقیقت ہے یہ بہت وڈی سچائی ہے کہ پربو اس مہان فلسفے دے گیت دے راہ سنگیت دے روداس دے اندروں پرگٹ ہویا ہے یہ ٹھیک ہے کہ آپ جوتیاں گنڈ رہے پر نہیں اگلے دا دل دماغ بھی मधुर अमर संगीत ਤੇ ਗੀਤ ਦੇ ਰਾਹੀਂ ਰੱਬ ਨਾਲ ਗੰਢ ਦਿੰਦੇ ਨੇ ਇਸ ਵਾਸਤੇ ਕਹਿਣਾ ਪਏਗਾ ਕਿ तमाम ਭਗਤਾਂ ਦਾ ਧੰਦਾ ਵੀ ਧਰਮ ਹੈ ਅੱਜ ਹਰ ਚੌਕ ਵਿੱਚ ਮੋਚੀ ਬੈਠੇ ਤੇ ਮਿਲਣਗੇ ਪਰ ਰਵਦਾਸ ਜੈਸਾ ਚਮਾਰ ਖੋਜਣਾ ਬਹੁਤ ਕਠਿਨ ਹੈ ਹਰ ਸ਼ਹਿਰ ਵਿੱਚ ਗਵਾਲੇ ਔਰ ਦੁਲਾਹੇ ਮਾਮਾ ਕੁਮਾਰ ਨਾਈ ਤੋ ਵੀ ਕਸਾਈ ਛਿੰਬੇ ਬੈਠੇ ਨੇ ਪਰ ਨਾਮ ਦਿਉ ਜਿਹਾ ਛਿੰਬਾ ਲਬਣਾ ਬਹੁਤ ਔਖੀ ਗੱਲ ਹੈ ਜੋ ਸਿਰਫ ਅਗਲਿਆਂ ਦੇ ਕੱਪੜੇ ਹੀ ਨਹੀਂ ਰੰਗਦਾ ਦਿਲ ਦਿਮਾਗ ਨੂੰ ਵੀ ਰੱਬੀ ਰੰਗਣ ਛਾੜ ਦਿੰਦਾ ਸਿਰਫ ਕੱਪੜੇ ਹੀ ਨਹੀਂ ਕਬੀਰ ਬੁਣਦਾ ਤਾਣਾ-ਬੇਟਾ ਹੀ ਇੱਕ ਨਹੀਂ ਕਰਦਾ ਉਹ ਜੀਵ ਤੇ ਆਤਮਾ ਨੂੰ ਵੀ ਇੱਕ ਕਰਨ ਦਾ ਉਪਦੇਸ਼ ਇਸ ਸੰਦੇਸ਼ ਦਿੰਦਾ ਰਹਿੰਦਾ ਹੈ ਇਹਨਾਂ ਭਗਤਾਂ ਦੇ ਦਰਸਲ ਧੰਦੇ ਵੀ ਧਰਮ ਨੇ ਇਹਨਾਂ ਦੀ ਕ੍ਰਿਧ ਦੇ ਚੋਈ ਕੀਰਤੀ ਦੀ ਖੁਸ਼ਬੂ ਆ ਰਹੀ ਹੈ ਜਦ ਕਿ ਆਮ ਬੰਦਿਆਂ ਦਾ ਧਰਮ ਵੀ ਖਿਮਾ ਕਰਨੀ ਅੰਦਰ ਧੰਦੇ ਦੀ ਬਦਬੂ ਰੱਖਦਾ ਹੈ ਦੁਰਗੰਧ ਰੱਖਦਾ ਹੈ ਤਾਂ ਭਗਤ ਰਵਿਦਾਸ ਦੇ ਅੰਦਰੋਂ ਪ੍ਰਭੂ ਪ੍ਰਗਟ ਹੋਇਆ ਹੈ ਫਲਸਫੇ ਦੇ ਨਾਲ ਗੀਤ ਦੇ ਨਾਲ ਸੰਗੀਤ ਦੇ ਨਾਲ ਜਦ ਆਪ ਤੇ ਪ੍ਰਸ਼ਨ ਹੋਇਆ ਕਿਥੋਂ ਦੇ ਵਾਸੀ ਤਾਪ ਕਹਿੰਨੇ ਬੇਗਮਪੁਰਾ ਸ਼ਹਿਰ ਕੋਨਾ ਮੇਰੇ ਸ਼ਹਿਰ ਦਾ ਨਾਮ ਹੈ ਬੇਗਮਪੁਰਾ ਮੈਂ ਉੱਥੋਂ ਦਾ ਵਾਸੀ ਹਾਂ ਬੇਗਮਪੁਰਾ ਕਿ ਕਿੱਥੇ ਨਕਸ਼ੇ 'ਚ ਦੇਖਾਂਗੇ ਕਿ ਕਿਧਰੇ ਨਹੀਂ ਮਿਲੇਗਾ ਕਿਸੇ ਮੁਲਕ ਦੇ ਇਕ ਕਸਬੇ ਸ਼ਹਿਰ ਦਾ ਨਾਮ ਨਹੀਂ ਹੈ ਪ੍ਰਾਂਤ ਦਾ ਨਾਮ ਨਹੀਂ ਹੈ ਧਰਤੀ ਜਿੱਤੇ ਤੇ ਜਿੱਥੇ ਵੀ ਚਲੇ ਜਾਈਏ ਗਮ ਮੌਜੂਦ ਰਹੇ ਦੁੱਖ ਮੌਜੂਦ ਹੈ ਐਸਾ ਕੋਈ ਵਿਅਕਤੀ ਨਹੀਂ ਜਿਹੜਾ ਗਮਗੀਨ ਨਾ ਹੋਵੇ ਐਸਾ ਕੋਈ ਪਰਿਵਾਰ ਨਹੀਂ ਜਿੱਥੇ ਦੁੱਖ ਨਾ ਆਵੇ ਐਸਾ ਕੋਈ ਕਸਬਾ ਤੇ ਸ਼ਹਿਰ ਨਹੀਂ ਜਿੱਥੇ ਵਿਪਤਾਵਾਂ ਤੇ ਕਲੇਸ਼ ਨਾ ਹੋਵੇ ਕੋਈ ਐਸਾ ਧਰਤੀ ਤੇ ਮੁਲਕ ਨਹੀਂ ਹੈ ਜਿੱਥੇ ਗਮ ਨਾ ਹੋਵੇ ਪਰ ਰਵਦਾਸ ਕਹਿੰਨੇ ਮੈਂ ਤੇ ਉੱਥੋਂ ਦਾ ਵਾਸੀ ਜਿੱਥੇ ਗਮ ਹੈ ਹੀ ਨਹੀਂ ਬੇਗਮ ਬੁਰਾ ਸਹਿਰ ਕੋ ਨਾ ਭੂਖ ਅੰਦੋ ਨਾਹੀ ਟੇਠਾ ਜਿਸ ਨਗਰੀ ਦਾ ਮੈਂ ਵਾਸੀ ਹਾਂ ਉੱਥੇ ਦੁੱਖ ਹੈ ਹੀ ਨਹੀਂ ਉੱਥੇ ਪੀੜਾ ਹੈ ਹੀ ਨਹੀਂ ਉੱਥੇ ਕਲੇਸ਼ ਹੈ ਹੀ ਨਹੀਂ ਹੁਣ ਰਵਦਾਸ ਦੇ ਦਸੇ ਇਸ ਬੇਗਮਪੁਰੇ ਨੂੰ ਲਭੀਏ ਜ਼ਮੀਨ ਦੇ ਤੇ ਜਿੱਥੇ ਗਮ ਨਹੀਂ ਦੁੱਖ ਨਹੀਂ ਉਹ ਧਰਤੀ ਦੇ ਤੇ ਐਸਾ ਲਭਣਾ ਬਹੁਤ ਔਖ ਹੈ ਜਦ ਕੇ ਹਰ ਬੰਦਾ ਗਮ ਦੀ ਸੇਜਾ ਤੇ ਸੁੱਤਾ ਹੈ ਹਰ ਬੰਦਾ ਪੀੜਾ ਤੇ ਆ ਹੋਕਿਆਂ ਦੇ ਚ ਹੀ ਜ਼ਿੰਦਗੀ ਬਤੀਤ ਕਰਦਾ ਹੈ ਜੈਸੇ ਕਿ ਗੁਰਦੂਦੇ ਸ਼ਾਇਰ ਦਾ ਕਹਿਣਾ ਹੈ ਕਬਾਬੇ ਸੀਖ ਹੈ ਹਮ ਕਰਵਟੇ ہر سو بدلتے ہیں جو جل جاتا ہے یہ پہلو تو وہ پہلو بدلتے ہیں اتنی دکھ ہے, اتنی ہے, اتنا کلیش ہے. اس دکھ بھرے کہنے نے میری نگری دانا ہے بے غم پورا اتنے دکھ نہیں ہے اتھے بھی کچھ نہیں ہے کی ਨਾ ਤਸਵੀਜ਼ ਖਿਰਾਜ ਨਮਾਲ ਖੌਫ ਨਾ ਖਤਾ ਨਾ ਦਰਸ ਜ਼ਵਾਲ ਉੱਥੇ ਕੋਈ ਚਿੰਤਾ ਵੀ ਨਹੀਂ ਹੈ ਮਨੁੱਖਤਾ ਦੇਤੇ ਦ੍ਰਿਸ਼ਟੀਵਾਰੀ ਹੈ ਤੇ ਹਰ ਬੰਦਾ ਚਿੰਤਾ ਦੇ ਚੀਰਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਐਸਾ ਹੀ ਪ੍ਰਮਾਨ ਕਰਦੇ ਨੇ ਚਿੰਤਾ ਤਹੀ ਦੀ ਸੈ ਸਭ ਕੋ ਹੈ ਸਾਰਾ ਜਗਤ ਚਿੰਤਾ ਦੇ ਵਿੱਚ ਹੀ ਦਿਖਾਈ ਦੇ ਰਿਹਾ ਹੈ ਚਿੰਤਾ ਦੇ ਵਿੱਚ ਹੀ ਜੀ ਰਿਹਾ ਹੈ ਚਾਰੋਂ ਪਾਸੇ ਦੇਖਦੇ ਆ ਮਨੁੱਖ ਦੀ ਅੱਖਾਂ ਵਿੱਚ ਚਿੰਤਾ ਮਨੁੱਖ ਦੇ ਬੋਲਾਂ ਵਿੱਚ ਚਿੰਤਾ ਮਨੁੱਖ ਦੇ ਚਿਹਰੇ ਦੇ ਚਿੰਤਾ ਉੱਠਦੇ ਆ ਬੈਠਦੇ ਆ ਹੌਕੇ ਮਨੁੱਖ ਦੇ ਦੱਸਦੇ ਨੇ ਕਿ ਚਿੰਤਾ ਵਿੱਚ ਜੀ ਰਿਹਾ ਹੈ ਤੇ ਚਿੰਤਾ ਭਵਿਸ਼ ਦੀ ਹੀ ਹੁੰਦੀ ਹੈ ਪਤਾ ਨਹੀਂ ਆਉਣ ਵਾਲਾ ਕੱਲ ਕਿਹੋ ਜਿਹਾ ਹੋਵੇਗਾ ਕਿਸ ਦੀ ਚਿੰਤਾ ਪਰ ਰਵਿਦਾਸ ਕਹਿੰਦੇ ਨੇ ਮੇਰੀ ਨਗਰੀ ਦੇ ਵਿੱਚ ਚਿੰਤਾ ਹੈ ਹੀ ਨਹੀਂ ਜੀਵਨ ਦਾ ਇੱਕ ਢੰਗ ਹੈ ਇਹ ਨਗਰੀ ਬਾਹਰ ਨਹੀਂ ਹੈ ਇਹ ਸ਼ਹਿਰ ਕਿਸੇ ਨਕਸ਼ੇ ਵਿੱਚ ਦੇਖਾਂਗੇ ਤੇ ਨਹੀਂ ਮਿਲੇਗਾ ਦਰਸਲ ਇੱਕ ਹਾਲਤ ਹੈ ਇਹ ਮਨ ਦੀ ਇੱਕ ਅਵਸਥਾ ਹੈ ਇੱਕ ਜੀਵਨ ਦਾ ਢੰਗ ਹੈ ਇਹ ਕਾਲਮ ਦਾ ਕਹਿਣਾ ਹੈ ਜੋ ਹੱਸ ਰਹਾ ਹੈ سو ہنس رہے گا جو رو رہا ہے سو رو رہے گا سکون قلب سے خدا خدا کر جو کچھ کے ہونا ہے سو ہو رہے گا اپنا سکون ناس نہ کر جو کچھ ہونا ہے وہ تیرے کیتیاں ٹلنا نہیں رکنا نہیں ہاں تو اتنا ہی کر سکتا ہے کہ جو کچھ ہونا ہے ਇਨੂੰ ਖਿੜੇ ਮੱਥੇ تسلیم ਕਰ ਲੈ ਜੋ ਕੁਝ ਹੋਣਾ ਹੈ ਇਹਨੂੰ ਖਿੜੇ ਮੱਥੇ ਪ੍ਰਵਾਨ ਕਰ ਲੈ ਜੋ ਕੁਝ ਹੋਣਾ ਹੈ ਉਹਨੂੰ ਆਪਣੀ ਝੋਲੀ ਵਿੱਚ ਪਾ ਲੈ ਤੇ ਰਵਿਦਾਸ਼ ਕਹਿੰਦੇ ਨੇ ਜਿਸ ਸ਼ਹਿਰ ਦਾ ਮੈਂ ਵਾਸੀ ਉੱਥੇ ਚਿੰਤਾ ਨਹੀਂ ਹੈ ਨਾ ਤਸ਼ਵੀਸ ਖਿਰਾਜ ਨਾ ਮਾਲ ਖਿਰਾਜ ਟੈਕਸ ਦੁਨੀਆ ਦੇ ਵਿੱਚ ਰਹਿੰਦੇ ਆ ਜੈਸੇ ਜੈਸੇ ਬੰਦੇ ਦੀ ধন ਸੰਪਦਾ ਵੱਧਦੀ ਹੈ ਮਾਲ ਅਸਬਾਬ ਵੱਧਾ ਹੈ ਤਾਂ ਟੈਕਸ ਵੀ ਵੱਧਦਾ ਹੈ ਤਰ੍ਹਾਂ-ਤਰ੍ਹਾਂ ਦੇ ਉਹਨੂੰ ਟੈਕਸ ਵੀ ਦੇਣੇ ਪੈਂਦਾ ਹੈ ਖਰਾਜ ਵੀ ਦੇਣਾ ਪੈਂਦਾ ਹੈ ਲੇਕਿਨ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ ਕਿ ਸੰਪਦਾ ਵੱਤੀ ਜਾ ਰਹੀ ਹੈ ਧਨ ਵੱਧਦਾ ਜਾ ਰਿਹਾ ਹੈ ਪਰਮ ਆਨੰਦ ਵੱਧਦਾ ਜਾ ਰਿਹਾ ਹੈ ਪਰ ਮੇਰੇ ਤੇ ਕੋਈ ਟੈਕਸ ਨਹੀਂ ਮੇਰੇ ਤੇ ਕੋਈ ਖਰਾਜ ਨਹੀਂ ਕਿਸੇ ਪ੍ਰਕਾਰ ਦਾ ਨਹੀਂ ਹਾਲਾਂਕਿ ਬੈਰੋਨੀ ਦੁਨੀਆ ਚ ਅਸੀਂ ਦੇਖਦੇ ਹਾਂ ਕਿ ਮਨੁੱਖ ਦਾ ਸੁੱਖ ਵਧੇ ਮਨੁੱਖ ਦਾ ਆਰਾਮ ਵਧੇ ਮਨੁੱਖ ਦੀ ਦੌਲਤ ਵਧੇ ਮਨੁੱਖ ਦੀ ਸੰਪਦਾ ਵਧੇ ਤੇ ਉਹਦੇ ਨਾਲ ਇਹ ਵੀ ਕਿ ਚਿੰਤਾ ਵੱਧਦੀ ਹੈ ਦੁੱਖ ਵੱਧਦਾ ਹੈ ਕਿ ਟੈਕਸ ਵਧੇਗਾ ਖਰਾਜ ਦੇਣਾ ਪਵੇਗਾ ਪਰ ਰਵਿਦਾਸ ਜੀ ਮਹਾਰਾਜ ਕਹਿੰਦੇ ਨਾ ਤਸ਼ਵੀਸ਼ ਖਰਾਜ ਨਾ ਮਾਲ ਜੋ ਮਾਲ ਮੇਰੇ ਕੋਲ ਹੈ ਉਸ ਤੇ ਮੈਨੂੰ ਖਰਾਜ ਨਹੀਂ ਦੇਣਾ ਪੈਂਦਾ ਟੈਕਸ ਨਹੀਂ ਦੇਣਾ ਪੈਂਦਾ ਸਵਾਲ ਇੱਥੇ ਪੈਦਾ ਹੁੰਦਾ ਹੈ ਮਾਲ ਕੀ ਹੈ ਮਾਲ ਐਸਾ ਹੈ ਦੁਨੀਆਵੀ ਦੌਲਤ ਨਾਲ ਉਸ ਨੂੰ ਖਰੀਦਣਾ ਬਹੁਤ ਹੀ ਗੱਟਣਾ ਹੈ ਅਤੈਂਤ ਗੱਟਣਾ ਹੈ ਸੋਨੇ ਦੀਆਂ ਮੋਹਰਾਂ ਦੇ ਕੇ ਨਿਸ਼ਚਿੰਤਾ ਖਰੀਦਣੀ ਬੜੀ ਔਖੀ ਗੱਲ ਹੈ ਸੋਨੇ ਦੀਆਂ ਮੋਹਰਾਂ ਦੇ ਕੇ ਦਇਆ ਛੇ ਲ ਸੰਜਮ ਬਾਜ਼ਾਰ ਦੇ ਚੋਨੇ ਨਹੀਂ ਮਿਲੇਗਾ संतोष ते صبر ਕਿ ਕਿਸੇ ਦੁਕਾਨ ਤੋਂ ਨਹੀਂ ਮਿਲੇਗਾ ਕਿਸੇ ਬਾਜ਼ਾਰ ਵਿੱਚ ਨਹੀਂ ਮਿਲੇਗਾ ਇਹ ਐਸੇ ਗੁਣ ਨੇ ਐਸਾ ਮਾਲ ਅਸਬਾਬ ਹੈ ਜੋ ਦੁਨੀਆ ਦੇ ਬਾਜ਼ਾਰ ਵਿੱਚ ਨਹੀਂ ਮਿਲੇਗਾ ਸਵੈਮ ਭਗਤ ਕਬੀਰ ਨੇ ਇਸ ਨੂੰ ਇਸ ਢੰਗ ਨਾਲ ਬਿਆਨ ਕੀਤਾ ਹੈ ਕਿ राम पदार्थ पाए के कबीरा गांठ ना खोल یہ جہا پدارتھ یہ جہاں مال ترپت کیا ہے کبیر اس پدارت دی گٹڑی کدرے کھولی نہ اس مال اسباب دی گٹھڑی کدرے کھولی نہ کیوں کہ ایسا بیرونی دنیا بچ کوئی بزار ہی نہیں ہے رام پدارت پائے کے کبیرہ گانٹ نہ کھول ਨਹੀਂ ਪਟਣ ਨਹੀਂ ਪਾਰਖੋ ਨਹੀਂ ਗਾਹਕ ਨਹੀਂ ਮੋਲ ਕੋਈ ਪਟਣ ਨਹੀਂ ਹੈ ਕੋਈ ਬਾਜ਼ਾਰ ਨਹੀਂ ਹੈ ਕੋਈ ਐਸਾ ਅਸਥਾਨ ਨਹੀਂ ਹੈ ਜਿੱਥੇ ਬੈਠ ਕੇ ਇਸ ਪਦਾਰਥ ਨੂੰ ਵੇਚਿਆ ਜਾ ਸਕੇ ਭਗਤ ਕਬੀਰ ਕਹਿੰਦੇ ਨੇ ਜੇ ਮਬਾ ਦਾ ਇਸ ਅਮਰ ਪਦਾਰਥ ਨੂੰ ਇਸ दैवी ਗੁਣਾਂ ਦੀ ਗਠੜੀ ਨੂੰ ਮੈਂ ਦੁਨੀਆ ਦੇ ਬਾਜ਼ਾਰ ਵਿੱਚ ਖੋਲ ਵੀ ਲਵਾਂ ਜੈਸੇ ਕੋਈ ਹੀਰਿਆਂ ਨੂੰ ਵੇਚੇ ਉਥੇ ਜਿਹੜਾ ਕੋਲਿਆਂ ਦਾ ਬਾਜ਼ਾਰ ਹੋਵੇ ਕੋਈ ਸੋਨਾ ਵੇਚਣ ਉਥੇ ਚਲਾ ਜਾਏ ਜਿਸ ਬਾਜ਼ਾਰ ਵਿੱਚ ਲੋਹਾ बिकਦਾ ਕੋਈ ਹੀਰੇ ਲਾਲ ਪੰਨੇ ਜਵਹਰਾ ਉਸ ਥਾਂ ਤੇ ਵੇਚਣ ਚਲਾ ਜਾਏ ਜਿੱਥੇ ਇੱਟਾਂ बिकਦੀਆਂ ਨੇ ਲੱਕੜਾਂ बिकਦੀਆਂ ਨੇ ਇਹ ਗੱਲ ਸੁਭਾਏ ਮੰਨਤੇ ਨਹੀਂ ਲੇਕਿਨ ਕਬੀਰ ਕਹਿੰਦੇ ਮੈਨੂੰ ਐਸਾ ਮਜਬੂਰਨ ਇਹ ਹੀਰਿਆਂ ਦੀ ਪੰਡ ਉੱਥੇ ਖੋਲਣੀ ਪਈ ਹੈ ਜੋ ਬਾਜ਼ਾਰ ਹੀ ਕੋਲੇ ਆਂਦਾ ਹੈ ਜੋ ਬਾਜ਼ਾਰ ਹੀ ਪੱਥਰ ਆਂਦਾ ਹੈ ਜੋ ਬਾਜ਼ਾਰ ਹੀ ਲੋਹੇ ਦਾ ਮਜਬੂਰੀ ਹੈ ਕਿ ਜਿਹੜੇ ਹੀਰੇ ਮੇਰੇ ਕੋਲ ਨੇ ਇਹਨਾਂ ਦਾ ਕੋਈ ਬਾਜ਼ਾਰ ਹੀ ਨਹੀਂ ਹੈ ਦਰਸਲ ਦੁਨੀਆ ਦੇ ਕਿਸੇ ਬਾਜ਼ਾਰ ਵਿੱਚ ਵੀ ਚਲੇ ਜਾਈਏ ਸਬਰ ਕਿੱਥੋਂ ਮੰਗੀਏ ਸੰਤੋਖ ਕਿੱਥੋਂ ਮੰਗੀਏ ਕਿਹੜੀ ਦੁਕਾਨ ਤੋਂ ਮੰਗੀਏ ਕੀ ਸੰਜਮ ਦਇਆ ਕਿਸ ਦੁਕਾਨ ਤੋਂ ਮੰਗੀਏ ਇਹ दैवी ਗੁਣਾਂ ਦੀ ਦੌਲਤ ਇਸ ਦੇ ਕੋਈ ਬਾਜ਼ਾਰ ਨਹੀਂ ਨੇ ਨਹੀਂ ਪਠਣ ਨਹੀਂ ਪਾਰ ਕੋ ਆਮ ਬਾਜ਼ਾਰ ਵਿੱਚ ਭਗਤ ਕਬੀਰ ਕਨਨ ਜੇ ਮੈਂ ਬੈਠ ਵੀ ਜਾਵਾਂ ਤਾਂ ਵਾਕਈ ਇਹ ਰੱਬ ਦੀਆਂ ਮਹਾਨ ਗੱਲਾਂ ਆਮ ਬਾਜ਼ਾਰ ਵਿੱਚ ਕਹਿਣੀਆਂ ਪੈਂਦੀਆਂ ਆਮ ਦੁਨੀਆਦਾਰਾਂ ਦੇ ਸਾਹਮਣੇ ਹੀ ਰੱਖਣੀਆਂ ਪੈਂਦੀਆਂ ਨੇ ਜਿੱਥੇ ਵਾਕਈ ਐਸਾ ਦੇਖਣ ਦੇ ਚਾਇਆ ਹੈ ਕੋਈ 파ਰਖੂ ਹੀ ਨਹੀਂ ਆਉਂਦਾ ਕਿਉਂਕਿ ਕੋਲਿਆਂ ਦੀ ਮੰਡੀ ਰਿਛ ਤੇ ਕੋਲਿਆਂ ਦੇ 파ਰਖੂ ਆਣਗੇ ਪੱਥਰਾਂ ਦੀ ਮਾਰਕੀਟ ਦੇਚ ਪੱਥਰਾਂ ਦੇ ਜਾਣਕਾਰ ਆਣਗੇ ਲੱਕੜ ਮੰਡੀ ਰਿਛ ਲੱਕੜਾਂ ਦੇ ਖਰੀਦਾਰ ਆਉਣਗੇ ਤੇ ਲੱਕੜਾਂ ਦੇ 파ਰਖੂ ਆਣਗੇ ਤੇ ਕਿਹੜੀ ਲੱਕੜ ਹੈ ਚੰਗੀ ਹੈ ਮਾੜੀ ਹੈ ਇਮਾਰਤੀ ਹੈ ਜਲਾਉ ਹੈ ਲਖਣਾ ਦੇ ਹੀ ਖਰੀਦਾਰ ਆਉਣਗੇ ਲੱਕੜ ਮੰਡੀ ਦੇ ਵਿੱਚ ਤੇ ਲੋਹਾ ਮੰਡੀ ਦੇ ਵਿੱਚ ਲੋਹੇ ਦੇ ਹੀ ਖਰੀਦਾਰ ਆਉਣਗੇ ਭਗਤ ਕਬੀਰ ਕਹਿੰਦੇ ਨੇ ਇਨ੍ਹਾਂ ਮੰਡੀਆਂ 'ਚ ਮੈਂ ਬੈਠ ਗਿਆ ਹੀਰਿਆਂ ਦਾ ਵਪਾਰ ਕਰਨ ਲਈ ਹੀਰਿਆਂ ਦੀ ਪੰਡ ਖੋਲ ਕੇ ਮੈਂ ਉੱਥੇ ਬੈਠ ਗਿਆ ਅਕਸਰ ਭਗਤ ਲੋਗਾ ਨੇ ਪ੍ਰਭੂ ਦੇ ਦੀਦ ਉਹਨਾਂ ਲੋਕਾਂ ਨੂੰ ਸੁਣਾਏ ਨੇ ਜੋ ਪਰ ਉਹ ਦੇ ਗੀਤ ਨਾ ਸੁਣਨਾ ਚਾਹਦੇ ਸਨ ਤੇ ਨਹੀਂ ਉਹਨਾਂ ਦੀ ਸੂਝ ਤੇ ਸਮਝ ਸੀ। ਇਹੀ ਕਾਰਨ ਹੈ ਕਿ ਭਗਤ ਜੋ ਕਹਿੰਦੇ ਰਹੇ ਸੰਸਾਰ ਦਾ ਉਹਨਾਂ ਬੋਲਾਂ ਨਾਲ ਤਾਲਮੇਲ ਨਹੀਂ ਬੈਠਦਾ ਰਿਹਾ। ਸੰਸਾਰ ਵਿਰੋਧਤਾ ਕਰਦਾ ਰਿਹਾ। ਤੋਂ ਭਗਤ ਜੀ ਕਹਿੰਦੇ ਨੇ ਕੋਈ ਪਾਰਖੂ ਹੀ ਨਹੀਂ ਹੈ। ਮੈਂ ਬੈਠਾ ਲੋਕੀ ਕੋਲੇ ਖਰੀਦਦੇ ਪੈਨੇ, ਿੱਟਾ ਖਰੀਦਦੇ ਪੈਨੇ, ਪੱਥਰ ਖਰੀਦ ਰਹੇ ਨੇ, ਲੋਹਾ ਖਰੀਦ ਰਹੇ ਨੇ, ਲੱਕੜਾ ਖਰੀਦ ਰਹੇ ਨੇ। تو میں پورٹلی کھول کے بیٹھا میری طرف کوئی آمدہ ہی نہیں کوئی خریدار ہی نہیں کوئی پارکو نہیں نہیں پٹن نہیں پارکو نہیں گاہک پھر کوئی خریدار ہی نہیں گاہک ہی نہیں جو چیز میرے ہے اس دا کوئی خریدار ہی نہیں ہے دیکھنے چایا ہے ایک راج نیتک دے پچھے جتنی بھیڑ چل دیئے ਇਕ ధਨਵਾਨ ਦੇ ਆਲੇ ਜਿੰਨੀ ਦੁਨੀਆ ਮੰਡਲਾਉਂਦੀ ਹੈ ਅਧਿਆਤਮ ਦਰਸੀ ਦੀ ਜੀਵਨਿਆਂ ਜੀ ਕਰੀਬਨ ਕਰੀਬਨ ਸੰਸਾਰ ਨੇ ਵਿਰੋਧ ਕਈ ਕੀ ਦੀਏ ਉਹਦੇ ਬੋਲਾਂ ਨਾਲ ਉਹਦੀ ਜ਼ਿੰਦਗੀ ਨਾਲ ਜਗਤ ਸਹਿਮਤ ਨਹੀਂ ਹੋਇਆ ਤੋ ਸ਼੍ਰੀ ਕਬੀਰ ਕਹਿੰਦੇ ਨੇ ਕੋਈ ਗ੍ਰਾਹਕ ਹੀ ਨਹੀਂ ਹੈ ਕਿ ਜੇ ਮਬਾ ਦਾ ਇਸ ਬਹੁਤੀ ਢੀੜ ਦੇ ਵਿੱਚ ਜੋ ਕੋਲਿਆਂ ਦੇ ਗ੍ਰਾਹਕ ਨੇ ਲੋਹੇ ਦੇ ਗ੍ਰਾਹਕ ਨੇ ਕਿਦਰੇ ਇੱਕ ਅਦ ਇਸ ਹੀਰੇ ਦਾ ਗਰਾਕ ਆ ਵੀ ਜਾਏ ਪਰਖੂ ਆ ਵੀ ਜਾਏ ਤਾਂ ਨਹੀਂ ਮੋਲ ਉਹ ਮੁੱਲ ਦੇਣ ਨੂੰ ਪਿਆਰ ਨਹੀਂ ਉਹ ਮੁੱਲ ਨਹੀਂ ਹੁੰਦਾ ਸਮਝਤੇ ਹੈ ਇਹ ਹੀਰਾ ਹੈ ਪਰਖ ਤੇ ਹੈ ਉਸ ਨੂੰ ਔਰ ਉਹ ਖਰੀਦਾਰ ਵੀ ਹੈ ਲੇਕਿਨ ਮੁੱਲ ਨਹੀਂ ਦੇਣਾ ਚਾਹਦਾ ਇੱਥੇ ਸਵਾਲ ਪੈਦਾ ਹੁੰਦਾ ਹੈ ਮੁੱਲ ਕੀ ਹੈ कंचन सों पाए नहीं तोल मन दे राम लिया है मोर मन ही उसका मोल है अपना मन भेट करिए ते राम नाम दा हीरा प्राप्त करिए पर ए मोल देने को कोई तैयार ही नहीं इस वास्ते खरीदार होंदे आंया वे पारखू होंदे आंया वे सूझ समझ रखदे आंया वे कई मनो ਇਸ ਮਹਾਨ ਵੀਰਿਆਂ ਤੋਂ ਵਾਂਝੇ ਰਹਿ ਜਾਂਦੇ ਨੇ ਕਿਉਂਕਿ ਮੁੱਲ ਨਹੀਂ ਉਧਾਰਦੇ ਮੁੱਲ ਜੋ ਹੈ ਨਹੀਂ ਦੇਣਾ ਚਾਹੁੰਦੇ ਤੋਂ ਆਮ ਇਨਾ ਬ੍ਰह्मज्ञਾਨੀਆਂ ਨੂੰ ਪਗਤ ਲੋਗਾ ਨੂੰ ਇਹ ਆਪਣੇ ਬੋਲ ਐਨ ਸੰਸਾਰੀ ਮਨੁੱਖਾਂ ਦੇ ਸਾਹਮਣੇ ਰੱਖਣੇ ਪਏ ਸ਼੍ਰੀ ਰਵਿਦਾਸ ਜੀ ਮਹਾਰਾਜ ਕਹਿੰਦੇ ਨਾ ਤਸ਼ਵੀਸ਼ ਖਿਰਾਜ ਨਮਾਲ ਮਾਲ ਮੇਰਾ ਵੱਧਾ ਜਾ ਰਿਹਾ ਹੈ ਧਨ ਪਦਾਰਥ ਮੇਰਾ ਵੱਧਾ ਜਾ ਰਿਹਾ ਹੈ ਇਸ ਤੇ ਮੈਨੂੰ ਕੋਈ ਖਰਾਜ ਨਹੀਂ ਦੇਣਾ ਪੈਂਦਾ ਇਸ ਤੇ ਮੈਨੂੰ ਕੋਈ ਟੈਕਸ ਨਹੀਂ ਦੇਣਾ ਪੈਂਦਾ ਖੌਫ ਨਾ ਖਤਾ ਨਾ ਤਰਸ ਜ਼ਵਾਨ ਫਿਰ ਜਿਸ ਸ਼ਹਿਰ ਵਿੱਚ ਮੈਂ ਰਹਿਣਾ ਉੱਥੇ ਕਿਸੇ ਪ੍ਰਕਾਰ ਦਾ ਕੋਈ ਖੌਫ ਨਹੀਂ ਡਰ ਨਹੀਂ ਅੱਜ ਤੇ ਅਸੀਂ ਦੇਖ ਰਹੇ ਹਾਂ ਕਿ ਜੰਗਲਾਂ ਦੇ ਵਿੱਚ ਖੌਫ ਖਤਮ ਹੁੰਦਾ ਜਾ ਰਿਹਾ ਹੈ ਸ਼ਹਿਰਾਂ ਦੇ ਵਿੱਚ ਖੌਫ ਵੱਧਦਾ ਜਾ ਰਿਹਾ ਹੈ ਜੰਗਲਾਂ ਵਿੱਚ ਜੰਗਲੀ ਜਾਨਵਰ ਘਟਦੇ ਜਾ ਰਹੇ ਨੇ ਸ਼ਹਿਰਾਂ ਵਿੱਚ ਜੰਗਲੀ ਜਾਨਵਰ ਵੱਧਦੇ ਜਾ ਰਹੇ ਚਾਰ ਪੈਰਾਂ ਵਾਲੇ ਚੋਪਾਏ ਜਾਨਵਰ ਜੰਗਲਾਂ ਵਿੱਚ ਘਟਦੇ ਜਾ ਰਹੇ ਨੇ ਦੋ ਪੈਰਾਂ ਵਾਲੇ ਜਾਨਵਰ ਵਧਦੇ ਜਾ ਰਹੇ ਨੇ ਤੇ ਅਜੋਕੇ ਯੁੱਗ ਦੇ ਵਿੱਚ ਚਾਰ ਪੈਰਾਂ ਵਾਲੇ ਜਾਨਵਰਾਂ ਦਾ ਇਤਨਾ ਖਤਰਾ ਨਹੀਂ ਰਿਹਾ ਦੋ ਪੈਰਾਂ ਵਾਲੇ ਜਾਨਵਰ ਦਾ ਖਤਰਾ ਵੱਧ ਗਿਆ ਹੈ ਪ੍ਰਾਚੀਨ ਸਮੇਂ ਵਿੱਚ ਚੋਪਾਿਆਂ ਦਾ ਖਤਰਾ ਸੀ ਔਰ ਉਨ੍ਹਾਂ ਤੋਂ ਬਚਾਉਦੇ ਸਾਰੇ ਉਪਰਾਲੇ ਕਰਨੇ ਪੈਂਦੇ ਸਨ ਸਾਧਨ ਜੁਟਾਣੇ ਪੈਂਦੇ ਸਨ ਸਾਰੀ-ਸਾਰੀ ਰਾਤ ਅੱਗ ਬਾਲ ਕੇ ਰੱਖਣੀ ਪੈਂਦੀ ਸੀ ਕੋਈ ਸ਼ੇਰ ਨਾ ਆਵੇ ਕੋਈ ਚੀਤਾ ਹਮਲਾ ਆਵਰ ਨਾ ਹੋ ਜਾਏ ਜਾਂ ਫਿਰ ਸੱਪਾਂ ਤੋਂ ਬਚਣ ਦੇ ਉਪਰਾਲੇ ਕਰਨੇ ਪੈਂਦੇ ਸਨ ਹਾਥੀਆਂ ਤੋਂ ਬਚਣ ਦੇ ਉਪਰਾਲੇ ਕਰਨੇ ਪੈਂਦੇ ਸਨ ਅੱਜ ਤੇ ਸਾਰੇ ਉਪਰਾਲੇ ਵਸੀਲੇ ਨੇ ਇਸ ਦੋ ਪੈਰਾ ਵਾਲੇ ਜਾਨਵਰ ਕੋ ਕਿਸ ਢੰਗ ਨਾਲ ਆਪਣੇ ਆਪ ਨੂੰ ਬਚਾਈਏ ਤੇ ਆਪਣੇ ਆਪ ਨੂੰ ਸੁਰੱਖਿਟ ਕਰੀਏ। ਸ਼ਰੀਰਮਦਾਸ ਜੀ ਮਹਾਰਾਜ ਕਹਿੰਦੇ ਨੇ ਜਿਸ ਸ਼ਹਿਰ ਦਾ ਮੈਂ ਵਾਸੀ ਉਸ ਸ਼ਹਿਰ ਵਿੱਚ ਖੌਫ ਨਹੀਂ ਹੈ। ਡਰ ਨਹੀਂ ਹੈ। ਨਾ ਕੋਈ ਡਰਾਉਂਦਾ ਹੈ ਨਾ ਕੋਈ ਡਰਦਾ ਹੈ। ਦਰਸਲ ਇਹ ਹੀ ਬ੍ਰह्मज्ञानी ਦੇ ਲੱਛਣ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਪ੍ਰਮਾਨ ਕਰਦੇ ਨੇ ਭੈ ਕਾਹੋਂ ਕੋ ਦੇਤ ਨੈ। ਨੈ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ ਡਰਾਣਾ ਦੁਸ਼ਟ ਪਣਾ ਹੈ ਡਰਨਾ ਕਾਇਰਤਾ ਹੈ ਬੁਝਦਲੀ ਹੈ ਬੁਝਦਲ ਵੀ ਪ੍ਰਮਾਤਮਾ ਤੋਂ ਦੂਰ ਹੈ ਪਰ ਜ਼ਾਲਮ ਦੀ ਪ੍ਰਮਾਤਮਾ ਤੋਂ ਦੂਰ ਹੈ ਬਹੁਤ ਵੱਡਾ ਭਿਆਨਕ ਮਾਨਸਿਕ ਰੋਗ ਹੈ ਡਰਨਾ ਤੇ ਡਰਾਣਾ ਇਸ ਤੋਂ ਭਗਤ ਉੱਚਾ ਜੀਵਦਾ ਹੈ ਤੋਂ ਭਗਤ ਰਵਿਦਾਸ ਜੀ ਮਹਾਰਾਜ ਕਹਿਣ ਨੇ ਜਿਸ ਸ਼ਹਿਰ ਦਾ ਮੈਂ ਵਾਸੀ ਉੱਤੇ ਖੌਫ ਨਹੀਂ ਹੈ ਹਤਾ ਉਥੇ ਧੋਖੇ ਵੀ ਨਹੀਂ ਨੇ ਉਥੇ ਛਲ ਨਹੀਂ ਨੇ ਉਥੇ ਕਪਟ ਨਹੀਂ ਹੈ ਜਿਸ ਦੁਨੀਆ ਦਾ ਮੈਂ ਵਾਸੀ ਆਂ ਜਿਸ ਸ਼ਹਿਰ ਦਾ ਮੈਂ ਵਾਸੀ ਆਂ ਉਥੇ ਧੋਖਾ ਨਹੀਂ ਨੇ ਧੋਖਾ ਦੇਣਾ ਧੋਖਾ ਖਾਣਾ ਇਹਨਾਂ ਦੋਹਾਂ ਤੋਂ ਉੱਚੀ ਜ਼ਿੰਦਗੀ ਹੈ ਇਹਨਾਂ ਦੋਹਾਂ ਤੋਂ ਪੁੱਛਾ ਜੀਵਣਾ ਤੇ ਜ਼ਵਾਲ ਕਹਿੰਦੇ ਨੇ ਧੰਦੀ ਕਲਾਰ ਪਸਤੀ ਉਨਤੇ ਆਲਮਾ ਦਾ ਕਹਿਣਾ ਹੈ ਹਰ ਕਮਾਲੇ ਰਾਜਵਾਨ ਕੋਈ ਐਸਾ ਕਮਾਲ ਨਹੀਂ ਜੋ ਜ਼ਵਾਲ ਦੀ ਤਰਫ ਨਹੀਂ ਜਾਂਦਾ ਕੋਈ ਐਸਾ ਚੜ੍ਹਨਾ ਨਹੀਂ ਜੋ ਤੈਂਦੀ ਕਲਾ ਦੀ ਨਹੀਂ ਤਰਫ ਨਹੀਂ ਜਾਂਦਾ ਉਚੰ ਤਨਿ ਚੰ ਨਾ ਨਾ ਸੋਮਉ ਚੰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਕਹਿਣਾ ਉੱਚਾ ਚੜੇ ਸੋ ਜਾਏ ਭਿਆਲਾ ਜੋ ਉੱਪਰ ਜਾ ਰਿਹਾ ਹੈ ਆਖਰ ਥੱਲੇ ਆਏਗਾ ਜੋ ਚਾ ਉੱਠ ਰਿਹਾ ਹੈ ਆਖਰ ਥੱਲੇ ਆਏਗਾ ਬੱਚਾ ਵਧ ਰਿਹਾ ਹੈ ਵਧ ਰਿਹਾ ਹੈ ਤਾਕਤ ਵਧ ਰਹੀ ਹੈ ਸੁੰਦਰਤਾ ਵਧ ਰਹੀ ਹੈ ਸ਼ਕਤੀ ਵਧ ਰਹੀ ਹੈ ਅਜ ਬੁੱਢਾ ਹੋ ਗਿਆ ਹੁਣ ਘਟਨਾ ਘਟਨਾ ਘਟ ਜਾਏਗਾ ਹੁਣ ਢੈਂਦੀ ਕਰਾ ਹੁਣ ਜ਼ਵਾਲ ਸ਼ਰੀਰ ਜ਼ਵਾਲ ਦੀ ਤਰਫ ਜਾਂਦੇ ਨੇ ਪਹਾੜ ਜਵਾਲ ਦੀ ਤਰਫ ਜਾਂਦੇ ਨੇ ਸੂਰਜ ਚੰਦ ਤਾਰੇ ਜਵਾਲ ਦੀ ਤਰਫ ਜਾਂਦੇ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪ੍ਰਮਾਨ ਕਰਦੇ ਨੇ ਘਟੰਤ ਦੀਪੰ ਘਟੰਤ ਰੂਪੰ ਘਟੰਤ ਰਵਸਸ ਨਿਖਤਰ ਗਗਨੰ ਘਟੰਤ ਗਿਰ ਤਰਸ ਖੰਡਨ ਘਟੰਤ ਲਲਣਾ 브्रात मोहिदन ਆਖਰ ਇਸਤਰੀ ਦਾ ਮੋਹ ਪਰਾਵਾਂ ਦਾ ਮੋਹ ਵੀ ਇੱਕ ਸ਼ਿਖਰ ਤੇ ਪਹੁੰਚ ਕੇ ਘਟਨਾ ਸ਼ੁਰੂ ਹੋ ਜਾਂਦਾ ਹੈ ਪੁੱਤਰਾਂ ਦਾ ਮੋਹ ਵੀ ਇੱਕ ਸ਼िखर ਤੇ ਪਹੁੰਚ ਕੇ ਘਟਨਾ ਸ਼ੁਰੂ ਹੋ ਜਾਂਦਾ ਹੈ ਇਸ ਤਰੀਕੇ ਨਾਲ ਸੂਰਜ ਵੀ ਘਟਦਾ ਹੈ ਚੰ드ਰਮਾ ਵੀ ਘਟਦਾ ਹੈ ਪਹਾੜ ਵੀ ਘਟਦੇ ਨੇ ਜ਼ਮੀਨ ਵੀ ਘਟਦੇ ਨੇ ਤੇ ਜੋ ਘਟਦਾ ਹੈ ਆਖਰ ਮਿਟਦਾ ਹੈ ਜੋ ਵੱਧਦਾ ਹੈ ਉਹ ਘਟਦਾ ਹੈ ਜੋ ਘਟਦਾ ਹੈ ਉਹ ਮਿਟਦਾ ਹੈ ਇਹ ਨਿਯਮ ਸਭ ਤੇ ਲਾਗੂ ਹੈ ਠਿੱਕ ਤੇ ਨਹੀਂ ਲਾਗੂ ਉਹ ਪ੍ਰਮਾਤਮਾ ਇਹ ਜੋ ਪਰਮਾਤਮਾ ਨਾਲ ਜੁੜ ਗਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਨਾ ਘਾਟ ਹੈ ਨਾ ਬਾਦ ਹੈ ਨਾ ਘਾਟ ਬਾਦ ਹੁੰਤ ਹੈ ਈਸ਼ਵਰ ਵਿੱਚ ਅਕਾਲ ਪੁਰਖ ਵਿੱਚ ਨਾ ਘਟਣਾ ਹੈ ਨਾ ਵਧਣਾ ਹੈ ਬਾਕੀ ਹਰ ਚੀਜ਼ ਵਾਧੇ ਦੀ ਤਰਫ ਜਾਂਦੀ ਹੈ ਤੇ ਵਾਧੇ ਤੋਂ ਬਾਅਦ ਫਿਰ ਘਾਟੇ ਦੀ ਤਰਫ ਜਾਂਦੀ ਹੈ ਤੇ ਘਾਟੇ ਤੋਂ ਬਾਅਦ ਫਿਰ ਮਿਟ ਜਾਂਦੀ ਹੈ ਵਧਣਾ ਘਟਣਾ ਮਿਟਣਾ ਇਹ ਨਿਯਮ ਹੈ ਹਰ ਇੱਕ ਦਿਲਾੰਦੂ ਹੈ ਹਰ ਵਸਤੂ ਤੇ ਹਰ ਜੀਵ ਤੇ ਹਰ ਆਕਾਰ ਤੇ ਪਰ ਸ਼੍ਰੀ ਰਵਿਦਾਸ ਜੀ ਮਹਾਰਾਜ ਕਹਿੰਦੇ ਜਿਸ ਸ਼ਹਿਰ ਦਾ ਮੈਂ ਵਾਸੀ ਹਾਂ ਉੱਥੇ ਸਵਾਲ ਹੈ ਹੀ ਨਹੀਂ ਉੱਥੇ ਘਟਣਾ ਹੈ ਹੀ ਨਹੀਂ ਤੇ ਜਦ ਘਟਣਾ ਹੀ ਨਹੀਂ ਤਾਂ ਫਿਰ ਮਿਟਣਾ ਵੀ ਨਹੀਂ ਹੈ ਅਮਿੱਟ ਦੁਨੀਆ ਦੀ ਪ੍ਰਾਪਤੀ ਹੋ ਜਾਂਦੀ ਹੈ ਅਮਿੱਟ ਸੰਸਾਰ ਅਮਿੱਟ ਆਨੰਦ ਅਮਿੱਟ ਸੁੱਖ ਜੋ ਨਿਸ਼ਤੋ ਨਾਬੂ ਹੋ ਹੀ ਨਹੀਂ ਸਕਦਾ تسویس خراج نہ مال خوف نہ خطا نہ ترس زوال اب میں خوب وطن پائی، خیر صدا میرے بھائی اس شہر دیچ خیر بنے سدا خیر سدا ہی چڑھ دیا کلا کدی ماڑی خبر نہیں آدمی زمین دے کوئی ایسا ملک نہیں جتے روز کوئی نہ کوئی ماڑی خبر نہ آوے کوئی ایسا شہر نہیں کوئی ایسا پرانت نہیں جتنے ماڑیاں خبر اخبار مل جو ہے نا ملن پر شری روداس جی مہاراج کہنے جس شہر دا میں واسی ہاں صدیوی سدیوی خیر ہے کدی کوئی ماڑی خبر اس شہر دی ہے ہی نہیں نہ تسویس خراج نہ مال خوف نہ خطا نہ ترس زوال اب میں خوب وطن گہ پائی ہوا خیر ਸਦਾ ਮਰੇ ਭਾਈ اے ਮੇਰੇ ਘਰਾ ਉਥੇ ਸਦੀ ਵੀ ਖੈਰ ਉਥੇ ਸਦੀ ਵੀ ਆਨੰਦ ਹੈ ਮੈਂ ਉਸ ਸ਼ਹਿਰ ਦਾ ਵਾਸੀ ਮੈਂ ਉਸ ਨਗਰੀ ਦਾ ਵਾਸੀ ਔਰ ਉਸ ਨਗਰੀ ਦੇ ਵਾਸੀ ਹੀ ਸਾਰੇ ਲੋਕ ਤੁਸੀਂ ਬਣੋ ਹਕੀਕਤ ਹੈ ਬੈਰੋਨੀ ਦੁਨੀਆ ਨੇ ਜਿਸ ਮੁਲਕ ਦੇ ਸੁਖ ਜ਼ਿਆਦਾ ਹੋਵੇ ਉਹ ਮੁਲਕ ਬਾਕੀ ਲੋਗਾ ਲਈ ਆਪਣੇ ਮੁਲਕ ਦੇ ਦਰਵਾਜ਼ੇ ਬੰਦ ਕਰ ਦਿੰਦੇ ਨੇ ਦੁਖੀ ਲਈ ਕਮਜ਼ੋਰ ਲਈ ਵਰੀਬਾਂ ਲਈ ਆਪਣੇ ਮੁਲਕ ਦੇ ਦੁਆਰ ਬੰਦ ਕਰ ਦਿੰਦੇ ਨੇ ਐਸਾ ਅਸੀਂ ਧਰਤੀ ਤੇ ਦੇਖਦੇ ਹਾਂ ਇੱਕ ਪ੍ਰਾਂਤ ਦੇ ਵਿੱਚ ਬਹੁਤ ਕੁਝ ਹੋਵੇ ਤੇ ਬਹੁਤ ਕੁਝ ਪ੍ਰਾਕ੍ਰਿਤਿਕ ਸੰਪਦਾ ਹੋਵੇ ਉਹ ਪ੍ਰਾਂਤ ਵੀ ਦੂਸਰੇ ਪ੍ਰਾਂਤ ਲਈ ਦੁਆਰ ਬੰਦ ਕਰਦਾ ਹੈ ਇੱਕ ਵਿਅਕਤੀ ਕੋਲ ਬਹੁਤ ਕੁਝ ਹੋ ਜਾਇਆ ਤਾਂ ਬਹੁਤ ਖੁਦ ਦੇ ਹੁੰਦੇ ਆਏ ਉਹ ਦੂਸਰੀਆਂ ਵਿਅਕਤੀਆਂ ਲਈ ਦਰਵਾਜ਼ੇ ਬੰਦ ਕਰ ਦਿੰਦਾ ਹੈ ਰਵਿਦਾਸ ਕਨਨ ਜਿਸ ਸ਼ਾਇਰ ਦਾ ਮੈਂ ਵਾਸੀਆਂ ਬੇਗਮਪੁਰੇ ਦਾ ਇਸ ਸ਼ਹਿਰ ਦੇ ਬੂਏ ਹਰ ਇੱਕ ਲਈ ਖੁੱਲੇ ਨੇ ਕੋਈ ਵੀ ਆਵੇ ਇਸ ਬੋਗੰਪੁਰੇ ਦੇ ਵਿੱਚ ਵਸੇ ਤੇ ਆਨੰਦ ਲਵੇ ਸੁਖ ਚੈਨ ਲਵੇ ਮੈਂ ਸਭ ਨੂੰ ਆਵਾਜ਼ ਮਾਰ ਰਿਹਾ ਸਭ ਨੂੰ ਢਡੋਰਾ ਪਟਕੇ ਬੁਲਾ ਰਿਹਾ